ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ ਜਸਮੀਤ ਜੀ ਦੇ ਨਾਲ ਔਰ ਬਹੁਤ ਵੱਡਾ ਇਵੈਂਟ ਔਰ ਬਹੁਤ ਵੱਡਾ ਸੈਮੀਨਾਰ। ਦੂਸਰੇ ਸੈਮੀਨਾਰਸ ਨਾਲੋਂ ਇਹ ਸੈਮੀਨਾਰ ਵੱਖਰਾ ਕਿਉਂ ਹੈ, ਜਿਹੜਾ ਚੰਡੀਗੜ੍ਹ ਦੇ ਅਰੋਮਾ ਹੋਟਲ ਦੇ ਵਿੱਚ 28 ਮਈ ਨੂੰ ਹੋਣ ਜਾ ਰਿਹਾ ਹੈ? ਇਹਦੇ ਬਾਰੇ ਸਾਡੇ ਨਾਲ ਪੂਰਾ ਅਪਡੇਟ ਸਾਂਝਾ ਕਰਨਗੇ ਜਸਮੀਤ ਭਾਟੀਆ ਜੀ। ਭਾਟੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Hello everyone.
Jasmeet ਜੀ, ਇਸ ਅਪਡੇਟ ਦੇ ਵਿੱਚ ਕਿਹੜੇ-ਕਿਹੜੇ ਕੰਟਰੀਜ਼ ਔਰ ਕਿਹੜੇ-ਕਿਹੜੇ ਕਾਲਜਸ ਆ ਰਹੇ ਨੇ? ਕਿਉਂਕਿ ਤੁਸੀਂ ਪਹਿਲਾਂ ਵੀ ਕਿਹਾ ਹੈ ਕਿ ਫੋਕਸ ਇਹ ਰਹੇਗਾ ਕਿ ਉਹ ਕੋਰਸਸ ਸਟੂਡੈਂਟਸ ਨੂੰ ਸਮਝਾਏ ਜਾਣ ਜਿਨ੍ਹਾਂ ਦੇ ਨਾਲ EMPLOYMENT ਔਰ ਪੀਆਰ ਦਾ ਰਾਹ ਖੁੱਲ੍ਹਦਾ ਹੈ, ਕਿਉਂਕਿ ਹੁਣ ਤਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਵੀ ਸਾਫ਼ ਕਰਤਾ ਕਿ ਬਿਨਾਂ ਪੜ੍ਹਾਈ, ਚੰਗੇ ਤਰੀਕੇ ਨਾਲ ਪੜ੍ਹਾਈ ਤੋਂ ਬਿਨਾਂ ਪੀਆਰ ਔਖੀ ਹੈ।
ਸਰ ਦੇਖੋ, ਪਹਿਲੀ ਗੱਲ ਤਾਂ ਅਸੀਂ ਇਸ ਸੈਮੀਨਾਰ ਦੇ ਅੰਦਰ USA, Canada, Germany, Ireland, New Zealand ਤੇ ਫੋਕਸ ਕਰ ਰਹੇ ਹਾਂ। ਸੋ ਜ਼ਿਆਦਾਤਰ ਯੂਕੇ। ਸੋ ਇਹਨਾਂ ਪੰਜ ਕੰਟਰੀਜ਼ ਤੇ ਫੋਕਸ ਹੈ ਸਾਡਾ: USA, Canada, UK, Germany, New Zealand, Ireland, 6 country ਹੋ ਗਏ। ਸੋ ਇਹਨਾਂ ਸਾਰੇ ਕੰਟਰੀਜ਼ ਦੇ ਨੁਮਾਇੰਦੇ ਇਸ ਸੈਮੀਨਾਰ 'ਚ ਪਾਰਟਿਸਿਪੇਟ ਕਰ ਰਹੇ ਹਨ। ਸੋ ਦੂਸਰੀ ਚੀਜ਼, ਕੋਈ ਵੀ ਪ੍ਰੋਸੈਸਿੰਗ ਫੀਸ ਚਾਰਜ ਨਹੀਂ ਕੀਤੀ ਜਾ ਰਹੀ, ਫ੍ਰੀ ਕਾਉਂਸਲਿੰਗ ਹੈ, ਫ੍ਰੀ ਐਪਲੀਕੇਸ਼ਨ ਹੈ। So all the services are free of cost. ਔਰ ਉਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਸਟੂਡੈਂਟਸ ਜਿਹੜੇ ਵੀ ਅਪਲਾਈ ਕਰਨਗੇ, ਉਹ ਐਪਲੀਕੇਸ਼ਨ ਫੀਸ ਵੇਵਰ ਵੀ ਕਾਫੀ ਸਾਰੇ ਕਾਲਜਸ ਵੱਲੋਂ ਦਿੱਤਾ ਜਾ ਰਿਹਾ। ਸੋ ਇਹਨਾਂ ਸੈਮੀਨਾਰ 'ਚ ਜੇ ਤੁਸੀਂ ਪਾਰਟਿਸਿਪੇਟ ਕਰਦੇ ਹੋ ਤਾਂ ਐਪਲੀਕੇਸ਼ਨ ਫੀ ਵੇਵਰ ਵੀ ਦਿੱਤਾ ਜਾ ਰਿਹਾ। ਸੋ ਸਟੂਡੈਂਟਸ, ਮੇਰੀ ਸਾਰਿਆਂ ਨੂੰ ਐਡਵਾਈਸ ਹੈ ਕਿ ਇਸ ਸੈਮੀਨਾਰ ਦਾ ਵੱਧ ਚੜ੍ਹ ਕੇ ਫਾਇਦਾ ਉਠਾਈਏ, ਕਿਉਂਕਿ 36 ਤੋਂ ਵੱਧ ਕਾਲਜਸ ਇਹਦੇ ਵਿੱਚ ਪਾਰਟਿਸਿਪੇਟ ਕਰਨਗੇ। ਮੈਂ ਨਾਮ ਲੈ ਲੈਣਾ: Montana State University USA, Sault College Canada, University of Fraser Valley ਤੋਂ ਇਹਨਾਂ ਦੇ ਪ੍ਰੋਫੈਸਰ ਹੈਗੇ ਆ ਡਾਕਟਰ ਮਾਈਕ ਆਈਵਨੋਫ, ਉਹ ਕੈਨੇਡਾ ਤੋਂ ਜੁਆਇਨ ਕਰ ਰਹੇ ਨੇ, LaSalle College Canada, Saint Thomas University Canada, University Canada West Canada, Selkirk College Canada, Gisma Business School Germany, Pacific State University USA, Mount Saint Vincent University Canada, Concordia University Canada, Arden University Germany, Durham College Canada, East Tennessee University USA, Community College of Philadelphia, Hawaii Pacific University USA, Cape Breton University Canada, Avila University USA, University of New Brunswick, ਬਹੁਤ ਹੀ ਵਧੀਆ ਲੋਕੇਸ਼ਨ ਹੈ, Canada, Fleming College Canada, NorQuest College Canada, U Law University of Law UK, Sheridan College Canada, IBAT Ireland, University of Niagara Falls Canada, Northern College Canada, University of Europe Germany, Acadia University Canada, Centennial College Canada, California Miramar University USA, Algoma University Canada. ਇਸ ਤੋਂ ਇਲਾਵਾ ਨਿਪਸਿੰਗ University Canada, Webster University USA, SBI bank ਵੱਲੋਂ ਐਜੂਕੇਸ਼ਨ ਲੋਨ ਦੀ ਦਿੱਤੀ ਜਾ ਰਹੀ ਹੈ, ICICI bank ਵੱਲੋਂ ਐਜੂਕੇਸ਼ਨ ਲੋਨ ਦੀ ਗਾਈਡੈਂਸ ਦਿੱਤੀ ਜਾ ਰਹੀ ਹੈ, GIC ਤੇ ਗਾਈਡੈਂਸ ਦਿੱਤੀ ਜਾ ਰਹੀ ਹੈ, IPU New Zealand, Academy X New Zealand, ATMC New Zealand. ਸੋ ਮੈਨੂੰ ਲੱਗਦਾ ਸਰ, ਇੰਨੇ ਸਾਰੇ ਕਾਲਜ ਰੈਪ ਨੂੰ ਇੱਕ ਥਾਂ ਤੇ ਇਕੱਠੇ ਕਰਨਾ ਵੀ ਇੱਕ ਬੜਾ ਵੱਡਾ ਮੁਹਿੰਮ ਹੈ, ਜਿਹੜਾ ਕਿ ਇੰਨੇ ਸਾਰੇ ਕਾਲਜ, ਕੋਈ ਬੈਂਗਲੌਰ ਤੋਂ ਆ ਰਿਹਾ, ਕੋਈ ਕੈਨੇਡਾ ਤੋਂ ਆ ਰਿਹਾ, ਕੋਈ ਮੁੰਬਈ ਤੋਂ ਆ ਰਿਹਾ, ਕੋਈ ਹੈਦਰਾਬਾਦ ਤੋਂ ਆ ਰਿਹਾ, ਕੋਈ ਦਿੱਲੀ ਤੋਂ ਆ ਰਿਹਾ।
ਬਹੁਤ ਵੱਡਾ ਚੈਲੰਜ।
ਸੋ ਇਹ ਸਾਡਾ ਇੱਕ ਮੁਹਿੰਮ ਹੈ ਕਿ ਇਹ ਸਾਰੇ ਕਾਲਜਸ ਨੂੰ ਇੱਕ ਛੱਤ ਦੇ ਉੱਤੇ ਇਕੱਠੇ ਕੀਤਾ ਜਾਏ ਔਰ ਤੁਹਾਨੂੰ ਸਾਰਿਆਂ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਜਾਏ। ਸੋ New Zealand, USA, Germany, UK, Ireland, Canada ਤੋਂ ਇਲਾਵਾ ਇਹ ਪੰਜ ਕੰਟਰੀਆਂ ਦੇ ਨੁਮਾਇੰਦੇ ਇੱਥੇ ਹਾਜ਼ਰ ਰਹਿਣਗੇ। ਫਿਰ ਮੈਂ ਕਹਾਂਗਾ, ਕੋਈ ਪ੍ਰੋਸੈਸਿੰਗ ਫੀਸ ਚਾਰਜ ਨਹੀਂ ਕੀਤੀ ਜਾ ਰਹੀ।
ਜਸਮੀਤ ਜੀ, ਸਟੂਡੈਂਟਸ ਦੇ ਨਾ ਜ਼ਿਹਨ 'ਚ ਇਹ ਆਉਂਦਾ ਵੀ ਜਿਹੜੇ ਨਵੇਂ ਸਾਡੇ ਬੱਚੇ ਨੇ 10+2 ਵਾਲੇ, ਉਹਨਾਂ ਨੂੰ ਕੋਈ ਫਾਇਦਾ ਹੈ ਇੱਥੇ ਆ ਕੇ, ਜਾਂ ਪੁਰਾਣੇ ਬੱਚੇ ਹੀ ਆਉਣ, ਜਾਂ ਸਿਰਫ ਨਵੇਂ ਬੱਚੇ ਹੀ ਆਉਣ ਜਿਨ੍ਹਾਂ ਦੀਆਂ ਰਿਫਿਊਜ਼ਲਾਂ ਨੇ, ਕੀ ਉਹ ਆ ਸਕਦੇ ਨੇ?
ਬਿਲਕੁਲ, ਕੋਈ ਵੀ ਪਾਰਟਿਸਿਪੇਟ ਕਰ ਸਕਦਾ। ਸੋ ਜੇ ਰਿਫਿਊਜ਼ਲ ਆਈ ਹੈ, ਇਹਦਾ ਮਤਲਬ ਇਹ ਹੈ ਕਿ ਤੁਹਾਡਾ ਕੇਸ ਸਹੀ ਢੰਗ ਨਾਲ ਨਹੀਂ ਲੱਗਾ, ਕਿਸੇ ਚੰਗੇ ਕੰਸਲਟੈਂਟ ਤੋਂ ਨਹੀਂ ਲੱਗਾ, ਤਾਂ ਆਪਾਂ ਦੁਬਾਰਾ ਤੁਹਾਡਾ ਕੇਸ ਪ੍ਰੋਸੈਸ ਕਰਾਂਗੇ ਔਰ ਤੁਹਾਨੂੰ visa ਜ਼ਰੂਰ ਮਿਲੇਗਾ। ਫਿਰ ਜੇ ਰਿਫਿਊਜ਼ਲ ਨਹੀਂ ਆਈ ਹੈ, ਫਰੈਸ਼ ਪਾਸ ਆਊਟ ਹੋ, ਤਾਂ ਆਪਾਂ ਨੂੰ ਗਾਈਡੈਂਸ ਚਾਹੀਦੀ ਹੈ ਕਿ ਕਿਹੜੇ ਕੰਟਰੀ 'ਚ ਹੁਣ ਮੈਂ ਲਾਣਾ ਕੇਸ। ਸੋ ਇਹ ਗਾਈਡੈਂਸ ਤੁਹਾਨੂੰ ਬਹੁਤ ਜ਼ਰੂਰੀ ਚਾਹੀਦੀ ਹੈ। ਆਪਾਂ ਕੰਪੈਰੀਜ਼ਨ ਕਰ ਸਕਦੇ ਹਾਂ ਕਿ ਕਿਹੜੇ ਕੰਟਰੀ 'ਚ ਆਪਾਂ ਲਈ ਬੈਨੀਫਿਟ ਹੈਗਾ, ਕਿਹੜੇ ਕੰਟਰੀ 'ਚ ਆ ਕੇ ਕਿੱਦਾਂ ਹੈ, ਕੀ ਪਰਪਸ ਹੈਗਾ ਸਾਡੀ ਬਾਹਰ ਜਾਣ ਦਾ। ਸੋ ਮੈਂ ਵੀ ਉੱਥੇ ਮੌਜੂਦ ਰਵਾਂਗਾ, ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੋ, ਕੋਈ ਡਾਊਟ ਹੈ ਆਪਣੇ ਕਲੀਅਰ ਕਰ ਸਕਦੇ ਹੋ, ਕੋਈ ਦਿਮਾਗ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਡਾਊਟ ਹੈ, ਅਸੀਂ ਕਲੀਅਰ ਕਰਾਂਗੇ। ਐਂਡ ਲੈਂਡਮਾਰਕ ਇਮੀਗ੍ਰੇਸ਼ਨ ਨੂੰ 17 ਸਾਲ ਹੋ ਗਏ ਸਰਵਿਸਿਜ਼ ਦਿੰਦੇ ਆ, ਸੋ ਸਾਨੂੰ ਇਸ ਫੀਲਡ ਦੇ ਬਾਰੇ ਕਾਫੀ ਨੌਲੇਜ ਹੈ। ਮੈਂ ਫਿਰ ਵੀ ਕਹਾਂਗਾ ਕਿ ਸਾਨੂੰ ਨੌਲੇਜ ਡੇਲੀ ਚੇਂਜ ਹੁੰਦੀ ਹੈ ਔਰ ਡੇਲੀ ਨਵੀਂ ਚੀਜ਼ ਸਿੱਖਣੀ ਪੈਂਦੀ ਹੈ, ਪਰ ਇਹੀ ਇਸ ਬਿਜ਼ਨਸ ਦੀ ਖੂਬੀ ਹੈ ਕਿ ਅਸੀਂ ਰੋਜ਼ ਇੱਕ ਨਵੀਂ ਚੀਜ਼ ਸਿੱਖਦੇ ਹਾਂ ਔਰ ਸਟੂਡੈਂਟਸ ਤੱਕ ਇੱਕ ਸਹੀ ਗਾਈਡੈਂਸ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ ਠੀਕ ਹੈ ਜੀ। ਫ੍ਰੀ ਆਫ ਕਾਸਟ ਸੈਮੀਨਾਰ ਹੈ, ਹੋਟਲ ਅਰੋਮਾ ਚੰਡੀਗੜ੍ਹ ਦੇ ਵਿੱਚ ਬਹੁਤ ਮਸ਼ਹੂਰ ਹੋਟਲ ਹੈ। ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਦੇ ਨੰਬਰ 90413 90412 ਤੇ ਹੋਰ ਜਾਣਕਾਰੀ ਲੈ ਸਕਦੇ ਹੋ। ਫ੍ਰੀ ਐਨਰੋਲਮੈਂਟ ਹੈ, ਫ੍ਰੀ ਐਂਟਰੀ ਹੈ। Thank you so much, Jasmeet ji.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.